गोरखो, सड़क पे ना सांप है, ਦੇਖੀਂ ਕਿੱਡਾ ਬੜਾ।
ਹਾਂ।
ਮਿਣ ਕੇ ਦੇਖ, ਮਿਣ ਕੇ, ਮਿਣ ਕੇ ਦੇਖ ਇਸਨੂੰ। ਸੱਪ ਕੀ ਕੰਜ। ਬਈ ਸੱਪ ਦੀ ਕੰਜ ਨੂੰ ਕਹਿੰਦੇ ਘਰੇ ਰੱਖਣ ਨਾਲ ਵੀ ਬਹੁਤ ਤਰੱਕੀ ਮਿਲਦੀ ਹੈ। ਪੈਸਾ ਪੂਸਾ ਆ ਜਾਂਦਾ ਹੈਗਾ ਘਰੇ ਇਸ ਦਾ ਹਿਸਾਬ ਨਾਲ।
ਤਿੰਨ, ਚਾਰ, ਪੰਜ।
7 ਫੁੱਟ ਦਾ ਸੱਪ ਹੈ ਪੂਰਾ ਬਈ। ਵੈਸੇ ਕਹਿੰਦੇ ਕੋਈ ਫਾਇਦਾ ਨਹੀਂ ਹੁੰਦਾ ਇਹਦੇ ਨਾਲ। ਦੇਖ ਲਿਆ ਸੀ ਸਰਚ ਕਰਕੇ ਸਾਰਾ ਕੁਝ। ਚੱਕ ਤੇ ਇਸ ਨੂੰ ਨਾਲ ਉੱਠ ਤੋਂ ਪਾ ਦਿਆਂਗੇ ਕੇਲੇ ਕੇ ਉਸ 'ਤੇ। ਕਿਉਂਕਿ ਸੱਪ ਦੇ ਨਾ ਪੂਛ ਨਹੀਂ ਹੁੰਦੀ ਹੈਗੀ। ਬਾਕੀ ਬੰਦਾ ਆਪਦੇ ਹੱਥਾਂ ਨਾਲ ਆਪਦੇ ਮੱਛਰ ਮੱਖੀ ਠਾਲ ਲੈਂਦਾ ਹੈਗਾ ਆਪਦੇ ਪਿੱਠ ਤੋਂ, ਤੇ ਜਿਹੜੇ ਜਾਨਵਰ ਨੇ ਉਹ ਪੂਛ ਨਾਲ ਆਪਦੀ ਹਿਲਾ ਕੇ ਲੋਟ ਕਰ ਲੈਂਦੇ ਨੇ। ਇਹਨਾਂ ਦੀ ਸਕਿਨ ਤੇ ਜਿਵੇਂ ਕੋਈ ਜਾਨਵਰ ਬੈਠ ਜਾਂਦੇ ਨੇ ਜਿਹੜੇ, ਉਹ ਤਾਂ ਕਰਕੇ ਉਹਨਾਂ ਨੂੰ ਉਤਾਰਨ ਵਾਸਤੇ ਇਹ ਆਪਦੀ ਕੰਜ ਤਾਰਦਾ ਹੈਗਾ।
ਲੈ ਪਾਲੇ, ਕੰਜ ਲੈ ਆ।
ਪਾਲੀ, ਕੰਜ ਮਿਲ ਗਈ ਮੈਨੂੰ ਬਾਈ।
ਲਓ ਜੀ।
ਇਸਕੇ ਨਾਲ ਪੈਸਾ ਬਹੁਤ ਆ ਜਾਏਗਾ।
ਚੰਗੀ ਚੀਜ਼ ਹੈ।
ਹੋਰ।
ਅੱਛਾ ਜੀ।
ਸਾਨੂੰ ਬਿਮਾਰੀ ਬਮੂਰੀ ਨੂੰ ਵਧੀਆ ਹੋਇਆ।
ਅੱਛਾ।
ਹਾਂ, ਇਹ ਤਾਂ ਰੋੜਾ ਜਿਹਾ ਨਹੀਂ ਆਇਆ ਹੁਣ।
ਅੱਛਾ।
ਬਹੁਤ ਚੰਗੀ ਚੀਜ਼ ਹੋਇਆ।
7 ਫੁੱਟ।
ਤੇ ਆਪਣਾ 7 ਫੁੱਟ ਕਾ ਹੈ ਪੂਰਾ।
ਹੁਣ ਪੀਲਾ ਆ ਫਿਰ, ਕਾਲਾ ਨਹੀਂਗਾ।
ਉਰੇ ਤਾਰਿਆ ਪੜਾ ਤਾ ਕੰਜ ਇਸਕੀ।
ਕਿਉਂ ਰਿਕੂ? ਹੱਥ ਨਹੀਂ ਲਾਇਆ ਕਰ।
ਤੇ ਊਂ ਇਸ ਨੂੰ ਜੇ ਕੇਲੇ ਕੇ ਉਸ ਪਰ ਟੰਗ ਦੇਗਾ, ਕਹੀਂ ਜ਼ਿਆਦਾ ਫਾਇਦਾ।
ਹੈਂ?
ਜੇ ਕੇਲੇ ਕੇ।
ਕੇਲੇ ਪੇ, ਪੇੜੇ ਪੇ। ਅੱਛਾ ਜੀ। ਮੈਸਾਂ ਨੂੰ ਵਧੀਆ ਆ।
ਬਸ ਠੀਕ ਹੈ।
ਪੁੱਛਿਆ ਤਾ ਕੋਈ, ਮਾਂ ਜੀ ਮਿਲ ਗਈ, ਮੈਂ ਦਵਾ ਦਵਾਂ।
ਬਸ ਤੈਨੂੰ ਫਿਰ ਅੱਜ ਮਿਲ ਗਈ। ਅੱਜ ਫੇਰ ਸਾਨੂੰ ਇਹ ਸੱਪ ਦੀ ਕੰਜ ਮਿਲੀ ਹੈਗੀ। ਇਹ ਵੀ ਹੋਣੀ ਘੱਟੋ ਘੱਟ ਮੇਰੇ ਹਿਸਾਬ ਨਾਲ 6 ਕੁ ਫੁੱਟ ਦੀ, ਹੈਨਾ?
ਤੇ ਸੱਪ ਵਾਲਾ ਹੀ।
ਇਹ ਤਕਰੀਬਨ ਮਹੀਨੇ ਕੁ ਬਾਅਦ ਹੀ ਆ ਜਾਂਦੀ ਹੈਗੀ ਸੱਪ ਤੇ ਕੰਜ, ਕਿਉਂਕਿ ਸੱਪ ਤੇ ਜਿਹੜੇ ਮੱਖੀ ਮੱਛਰ ਉੱਪਰ ਬੈਠਦੇ ਨੇਗੇ ਪਿੱਠ ਤੇ, ਉਹ ਨਾ ਜਿਹੜੇ ਮੱਖੀ ਮੱਛਰ ਉੱਪਰ ਬੈਠ ਜਾਂਦੇ ਨੇ ਪਿੱਠ ਤੇ, ਉਹ ਫਿਰ ਊਂ ਤਾਂ ਤਾਰ ਨਹੀਂ ਸਕਦਾ ਇਹ ਸੱਪ ਹੁੰਦਾ ਜਿਹੜਾ। ਇਹ ਫਿਰ ਇਹਦੇ ਕੰਜ ਆ ਜਾਂਦੀ ਹੈ ਮਹੀਨੇ ਕੁ ਬਾਅਦ ਤਕਰੀਬਨ। ਵੈਸੇ ਇਹ ਕੰਜ ਤਾਰ ਦਿੰਦਾ ਹੈਗਾ, ਮਹੀਨਾ ਵੀ ਹੋ ਜਾਂਦਾ ਕਿਸੇ ਨੂੰ, ਸਵਾ ਮਹੀਨਾ ਹੋ ਜਾਂਦਾ ਹੈਗਾ, ਸਵਾ ਮਹੀਨੇ ਬਾਅਦ ਕੰਜ ਤਾਰ ਦਿੰਦਾ ਹੈਗਾ। ਇਹ ਐਨ ਫਰੈਸ਼, ਜਿਵੇਂ ਆਪਾਂ ਨਹਾ ਕੇ ਹਟੇ ਹੁੰਦੇ ਆ, ਇਸ ਤਰ੍ਹਾਂ ਦੇ ਹੋ ਜਾਂਦੀ ਹੈ ਚਮੜੀ ਇਹਦੀ। ਫਿਰ ਭੱਜਦਾ ਵੀ ਵੱਧ ਹੈਗਾ ਇਹ, ਇਹ ਕੰਜ ਨਾਲ ਇਹ ਤੋਂ ਭੱਜਿਆ ਨਹੀਂ ਜਾਂਦਾ ਹੈਗਾ ਜਦੋਂ ਜ਼ਿਆਦੇ ਉਹ ਹੋ ਜਾਂਦਾ ਹੈਗਾ। ਇੱਕ ਤਰ੍ਹਾਂ ਦਾ ਨਹਾ ਲੈਂਦਾ ਇਹ ਮਹੀਨੇ ਬਾਅਦ। ਚਲੋ ਦੇ ਦਾਂਗੇ ਜੀ ਕਿਸੇ ਨੂੰ।